ਮਿੰਟੂ ਜੀ, ਗੱਲਬਾਤ ਆਪਾਂ ਡੱਲੇਵਾਲ ਸਾਹਿਬ ਹੋਰਾਂ ਤੋਂ ਸ਼ੁਰੂ ਕਰ ਲਈਏ। ਉਹਨਾਂ ਦੇ ਬੇਟੇ ਗੁਰਪਿੰਦਰ ਸਿੰਘ ਨੇ ਇੱਕ ਪੋਸਟ ਪਾਈ ਹੈ ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਬਹੁਤ ਨਾਜ਼ੁਕ ਹੈ, ਕਾਫੀ ਟਾਈਮ ਤੋਂ ਕੁਝ ਬੋਲ ਵੀ ਨਹੀਂ ਪਾ ਰਹੇ ਉਹ, ਤੇ ਪਾਣੀ ਦੀ ਕਹਿੰਦੇ ਸਰੀਰ ਦੇ ਵਿੱਚ ਕਮੀ ਹੈ। ਸਿਹਤ ਮਤਲਬ ਹੁਣ ਤਾਂ ਕਾਫੀ ਟਾਈਮ ਹੋ ਗਿਆ, ਤਾਂ ਵੈਸੇ ਵੀ ਖਾਣ ਪੀਣ ਦੇ ਹਿਸਾਬ ਨਾਲ ਤੇ ਹੁਣ ਹੋਣੀ ਚਾਹੀਦੀ ਸੀ, ਕੁਝ ਏਜ ਫੈਕਟਰ ਵੀ ਹੋ ਜਾਂਦਾ, ਪਰ ਮੈਨੂੰ ਲੱਗਦਾ ਕਿ ਸਰਕਾਰ ਦਾ ਅਜੇ ਵੀ ਪੂਰੀ ਤਰ੍ਹਾਂ ਧਿਆਨ ਨਹੀਂ ਉਸ ਚੀਜ਼ 'ਤੇ।
ਨਹੀਂ, ਧਿਆਨ ਤਾਂ ਸਰਕਾਰ, ਉਹ ਤਾਂ ਹੈ ਹੀ ਸਰਕਾਰ ਦੀ ਹਿਰਾਸਤ ਦੇ ਵਿੱਚ ਨੇ ਨਾ।
ਹੂੰ
ਹਾਲਾਂਕਿ ਕੱਲ ਹਾਈ ਕੋਰਟ ਦੇ ਵਿੱਚ ਸਰਕਾਰ ਨੂੰ ਜਵਾਬ ਦੇਣਾ ਪਿਆ ਪਟੀਸ਼ਨ 'ਚ।
ਜੀ।
ਹੁਣ ਉੱਥੇ ਜਾ ਕੇ ਦੋ ਗੱਲਾਂ ਕਹੀਆਂ ਪੰਜਾਬ ਦੀ ਗਵਰਨਮੈਂਟ ਨੇ।
ਹੂੰ
ਇੱਕ ਕਿ ਬਈ ਡੱਲੇਵਾਲ ਸਾਹਿਬ ਨੂੰ ਅਸੀਂ ਫੜਿਆ ਨਹੀਂ, ਯਾਨੀ ਉਹਨੂੰ ਅਰੈਸਟ ਨਹੀਂ ਕੀਤਾ, ਅਸੀਂ ਤੇ ਉਹਨਾਂ ਨੂੰ ਇਲਾਜ ਵਾਸਤੇ ਹਸਪਤਾਲ 'ਚ ਰੱਖਿਆ।
ਹੂੰ
ਜਦੋਂ ਤੁਸੀਂ ਖੁਦ ਹਾਈ ਕੋਰਟ ਦੇ ਵਿੱਚ ਜਾ ਕੇ ਲਿਖਤੀ ਜਵਾਬ ਦੇ ਰਹੇ ਹੋ ਕਿ ਅਸੀਂ ਹਸਪਤਾਲ 'ਚ ਰੱਖਿਆ, ਤੇ ਫਿਰ ਨਿਗਾਹ ਕਿਉਂ ਨਹੀਂ ਪਈ ਸਰਕਾਰ ਦੀ?
ਜੀ ਹੂੰ ਫਿਰ ਤੇ ਆਪਾਂ ਮੰਨ ਸਕਦੇ ਹਾਂ ਜੋ ਆਪਦਾ ਹੀ ਪਾਸਾ ਦਿੰਦੇ ਆ,
ਮਤਲਬ ਕਿ ਫਿਰ ਤੇ ਸਰ, ਫਿਰ ਤੇ ਹਰੇਕ ਕਹਿ ਲਓ ਕਿ ਵਧੀ ਘਟੀ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ, ਕਿਉਂਕਿ ਇਹਨਾਂ ਨੇ ਹਵਾਲਾ ਦਿੱਤਾ ਕਿ ਦੇਖੋ ਜੀ, ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇਲਾਜ ਮੁਹੱਈਆ ਕਰਵਾਇਆ ਜਾਵੇ, ਅਸੀਂ ਤੇ ਉਸ ਹੁਕਮ ਦੀ ਪਾਲਣਾ ਪਏ ਕਰਦੇ ਹਾਂ, ਅਸੀਂ ਤੇ ਉਹ ਹੁਕਮ ਵਜਾ ਰਹੇ ਹਾਂ ਨਾ ਜੋ ਸੁਪਰੀਮ ਕੋਰਟ ਦਾ ਸੀ।
ਸਰਕਾਰ ਦੀ ਹੈ। ਹੂੰ ਜੀ। ਹੂੰ
ਇਹ ਗੱਲ ਇਹਨਾਂ ਨੇ ਕਹੀ ਆ, ਤੇ ਜੇ ਕੋਈ ਕੱਲ ਨੂੰ 19 21 ਹੁੰਦੀ ਖੁਦਾ ਨਾ ਖਾਸਤਾ, ਉਹਦੇ ਵਾਸਤੇ ਹੀ ਜ਼ਿੰਮੇਵਾਰ ਨੇ।
ਜੀ, ਉਹਨਾਂ ਦੇ ਬੇਟੇ ਨੇ ਵੀ ਇਹੋ ਗੱਲ ਕਹੀ ਹੈ ਪੋਸਟ ਦੇ ਵਿੱਚ।
ਤਾਂ ਆਬਵੀਅਸ ਹੈ ਨਾ, ਜਦੋਂ ਤੁਸੀਂ ਹਾਈ ਕੋਰਟ 'ਚ ਜਾ ਕੇ ਇਹ ਕਹਿ ਰਹੇ ਹੋ ਕਿ ਇਲਾਜ ਚੱਲ ਰਿਹਾ ਹੈ, ਮੰਨ ਲਓ ਬੰਦੇ ਦੀ ਕਿਸੇ ਅਣਗਹਿਲੀ ਕਰਕੇ ਡੈਥ ਹੋ ਜਾਂਦੀ ਹੈ ਤੇ ਹਾਈ ਕੋਰਟ 'ਚ ਤੁਸੀਂ ਰਿਟਨ 'ਚ ਦਿੱਤੀ ਖਲੋਤੇ ਹੋ ਕਿ ਇਲਾਜ ਚੱਲ ਰਿਹਾ ਜੀ, ਅਸੀਂ ਕਰਵਾ ਰਹੇ ਹਾਂ, ਤੇ ਤੁਸੀਂ ਤੇ ਫਸੇ ਹੀ ਫਸੇ ਹੋ।
ਹੂੰ ਜੀ। ਹੂੰ ਜੀ, ਫਸੇ ਫਸੇ ਬਿਲਕੁਲ।
ਠੀਕ ਹੈ ਨਾ, ਫਸੀ ਨੂੰ ਫਟਕਣ ਕਾਹਦੀ।
ਹੂੰ
ਦੂਜੀ ਗੱਲ ਜਿਹੜੀ ਉੱਥੇ ਆਖੀ ਆ ਜਾ ਕੇ ਇਹਨਾਂ ਨੇ, ਉਹ ਵੀ ਕੋਈ ਘੱਟ ਮਹੱਤਵਪੂਰਨ ਨਹੀਂ ਹੈ ਸਭ।
ਜੀ।
ਉੱਥੇ ਜਾ ਕੇ ਇਹਨਾਂ ਨੇ ਕਿਹਾ ਕਿ ਭਾਈ ਅਸੀਂ ਜਿਹੜਾ ਇਹ ਕ੍ਰੈਕਡਾਊਨ ਕੀਤਾ ਕਿਸਾਨਾਂ ਤੇ, ਜੋ ਅਸੀਂ ਉੱਥੇ ਜਾ ਕੇ ਲੱਠ ਲਠੈਤੀ ਕੀਤੀ ਆ, ਕਿ ਭਾਈ ਇਹ ਤੇ ਸਾਡੇ ਕੋਲ ਇਨਪੁਟ ਸੀ, ਸਾਡੇ ਕੋਲ ਖੁਫੀਆ ਇਨਪੁਟ ਸੀ ਕਿ ਇਹ ਜਿਹੜੇ ਉੱਥੇ ਬੈਠੇ ਨੇ ਬਾਰਡਰਾਂ ਤੇ, ਇਹ ਪਰਾਂ ਨੂੰ ਜਾਣ ਵਾਸਤੇ, ਹਰਿਆਣੇ ਨੂੰ ਜਾਣ ਵਾਸਤੇ ਹਿੰਸਕ ਹੋ ਸਕਦੇ ਆ, ਬੈਰੀਕੇਡ ਤੋੜ ਦੇਣਗੇ।
ਹੂੰ ਜੀ ਹੂੰ
ਸਭ ਇੱਥੇ ਵੀ ਬੜੇ ਕਹਿ ਲਓ ਕਿ ਇੱਕ ਤਿੱਖੇ ਸਵਾਲ ਪੈਦਾ ਹੁੰਦੇ ਨੇ, ਤਿੱਖੇ ਕਿਸਮ ਦੇ ਸਵਾਲ ਪੈਦਾ ਹੁੰਦੇ ਆ।
ਜੀ।
ਨੰਬਰ 1 ਕਿ ਅਜਿਹੀ ਸਿਚੁਏਸ਼ਨ ਪਹਿਲਾਂ ਆ ਚੁੱਕੀ ਆ,
ਹੂੰ।
ਔਰ ਵਾਰ-ਵਾਰ ਆਈ ਆ।
ਜੀ।
ਦਿੱਲੀ ਕੂਚ ਦੇ ਕਿੰਨੀ ਵਾਰੀ ਪ੍ਰੋਗਰਾਮ ਬਣੇ, ਹਿੰਸਾ ਹੋਈ ਆ ਉੱਥੇ ਬਾਰਡਰ ਤੇ, ਚਾਹੇ ਕਿਤੋਂ ਵੀ ਹੋਈ ਆ, ਦੂਜੀ ਸਾਈਡ ਤੋਂ ਹੋਈ, ਇਧਰੋਂ ਹੋਈ ਆ, ਹਿੰਸਾ ਵੇਖੀ ਹੈ ਤੇ ਸ਼ੁਭਕਰਨ ਮਰਿਆ ਨਾ।
ਪ੍ਰੋਗਰਾਮ ਬਣੇ। ਜੀ। ਹੂੰ। ਜੀ ਬਿਲਕੁਲ। ਆਹੋ, ਇਸ ਤੋਂ ਵੱਡੀ ਹਿੰਸਾ ਕੀ ਹੋ ਸਕਦੀ ਹੈ?
ਸ਼ੁਭਕਰਨ ਦੀ ਮੌਤ ਐਦੋਂ ਵੱਡੀ ਹਿੰਸਾ ਕੀ ਹੁੰਦੀ ਆ?
ਹਾਂ।
ਸਾਡੇ ਬਜ਼ੁਰਗਾਂ ਦੇ ਉਹ ਮਾਰ-ਮਾਰ ਕੇ ਉਹਨਾਂ ਨੇ ਸ਼ੈਲ ਤੇ ਸ਼ਰੇ ਉਹਨਾਂ ਦੇ ਪਿੰਡੇ ਉਹਨਾਂ ਨੇ ਪੁੱਟ ਤੇ ਅੱਖਾਂ ਸੁਜਾਤੀਆਂ, ਹਿੰਸਾ ਤੇ ਉੱਥੇ ਚੱਲ ਰਹੀ ਸੀ।
ਜੀ। ਕਦੇ ਵਾਟਰ ਕੈਨਨ, ਕਦੇ ਕੁਛ, ਕਦੇ ਕੁਛ। ਹੂੰ। ਜੀ।
ਤੇ ਤੁਹਾਨੂੰ ਮਤਲਬ ਕਿ ਹੁਣ ਹਿੰਸਾ ਦਾ ਚੇਤਾ ਆਇਆ। ਅੱਛਾ, ਫਿਰ ਤੁਸੀਂ ਸਰਕਾਰ ਦੇ ਬਿਆਨ ਦੇਖ ਲਓ, ਕਦੇ ਤੇ ਕਹਿ ਦਿੰਦੇ ਆ ਕਿ ਰੁਜ਼ਗਾਰ ਇਫੈਕਟਿਵ ਹੋ ਰਿਹਾ ਸੀਗਾ, ਕਦੇ ਕਹਿੰਦੇ ਆ ਕਿ ਵਪਾਰ ਇਫੈਕਟਿਵ ਹੋ ਰਿਹਾ ਸੀ, ਤੇ ਕਦੇ ਕਹਿ ਦਿੰਦੇ ਇਨਡਾਇਰੈਕਟਲੀ ਕਿ ਦੇਖੋ ਜੀ ਨਸ਼ਾ ਪੱਤਾ ਇਹਦੇ ਕਰਕੇ ਵੱਧ ਰਿਹਾ ਸੀ ਪੰਜਾਬ 'ਚ।
ਜੀ। ਹੂੰ। ਜੀ।
ਯਾਨੀ ਅੱਜ ਤੋਂ
ਹਰ ਵਾਰੀ ਨਵਾਂ ਤਰਕ।
ਪਹਿਲਾਂ 2023 ਤੱਕ ਤੇ ਪੰਜਾਬ ਦੇ ਵਿੱਚ ਇਹ ਸਾਰੇ ਵੈਸ਼ਨੂੰ ਸੀਗੇ, ਇੱਥੇ ਲੱਭਦਾ ਹੀ ਕੋਈ ਨਹੀਂ ਸੀ।
ਹੂੰ। ਜੀ।
ਜਦੋਂ ਤੋਂ ਕਿਸਾਨਾਂ ਨੇ ਝੰਡਾ ਚੁੱਕਿਆ ਉਦੋਂ ਬਾਅਦ ਸਾਰੇ ਭਾਈ ਪੀੜਤ ਹੋ ਗਏ, ਨਸ਼ੇੜੀ ਹੋ ਗਏ।
ਜੀ। ਹੂੰ।
ਕਮਾਲ ਦੇ ਇਹਨਾਂ ਦੇ ਲੌਜਿਕ ਨੇ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਕੋਈ ਕਹਿ ਰਿਹਾ ਜੀ ਖੁਫੀਆ ਇਨਪੁਟ ਆ।
ਹੂੰ। ਤੇ ਪਹਿਲਾਂ ਪਤਾ ਨਹੀਂ ਕਿੱਥੇ ਸੀ ਖੂਫੀਆ ਇਨਪੁਟ ਇਹਨਾਂ ਦੀ, ਜਦੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਸੀ ਉਦੋਂ ਤੇ ਕੋਈ ਐਡੀ ਵੱਡੀ ਕਾਰਵਾਈ ਨਹੀਂ ਕੀਤੀ।
ਨਹੀਂ, ਖੁਫੀਆ ਇਨਪੁਟ ਤੇ ਦੇਖੋ ਇਹਨਾਂ ਦੀ ਇਨਪੁਟ ਪਤਾ ਨਹੀਂ ਕਿੱਥੇ ਰਹਿ ਜਾਂਦੀ ਆ। ਇਹਨਾਂ ਦੇ ਤੇ ਖੁਫੀਆ ਡਿਪਾਰਟਮੈਂਟ ਤੇ ਉਹਨਾਂ ਨੇ RPG attack ਕਰਤਾ ਸੀਗਾ।
ਹੂੰ। ਜੀ।
ਸਵਾਲ ਚਲੋ ਉਧਰ ਨਾ ਜੋੜੀਏ ਆਪਾਂ, ਇਹਨਾਂ ਨੇ ਜੋ ਗੱਲਾਂ ਕਹੀਆਂ ਉਹਦੇ ਆਧਾਰ ਤੇ ਹੀ ਗੱਲਾਂ ਬਥੇਰੀਆਂ ਨਿਕਲ ਆਉਂਦੀਆਂ ਨੇ ਵਿੱਚੋਂ, ਕਿ ਕਦੇ ਤੁਸੀਂ ਕਹਿ ਦਿੰਦੇ ਹੋ ਕਿ ਵਪਾਰ ਪ੍ਰਭਾਵਿਤ ਹੋ ਰਿਹਾ ਸੀ, ਕਦੇ ਰੁਜ਼ਗਾਰ ਪ੍ਰਭਾਵਿਤ ਹੋ ਰਿਹਾ ਸੀ, ਕਦੇ ਕਹਿ ਰਹੇ ਹੋ ਕਿ ਬਈ ਇਹਦੇ ਨਾਲ ਨਸ਼ਾ ਪੱਤਾ ਵੱਧਦਾ ਪਿਆ ਸੀਗਾ।
ਹੂੰ। ਜੀ। ਹੂੰ।
ਮਤਲਬ ਕਿ ਸਾਰੀਆਂ ਸਮੱਸਿਆਵਾਂ ਦੀ ਜੜ ਤੇ ਉਹੀ ਸੀਗਾ।
ਕਦੇ ਕੂਚ ਕਰਦੇ ਆ ਬਾਹਰ ਨੂੰ। ਹੂੰ। ਜੀ।
ਤੇ ਉਹ ਤੇ ਚਲੋ ਹੁਣ ਠੀਕ ਆ, ਮੰਨ ਲਈ ਗੱਲ, ਉਹ ਤੇ ਕੰਮ ਪੁੱਟਿਆ ਗਿਆ, ਠੀਕ ਆ।
ਜੀ। ਹੂੰ।
ਤੇ ਹੁਣ ਕੀ ਹੋਏਗਾ? ਸਭ ਇੱਕ ਸਾਲ ਬਾਅਦ, ਇੱਕ ਸਾਲ ਦੇ ਦਿਓ ਇਹਨਾਂ ਨੂੰ,
ਜੀ।
ਮੰਨ ਲਓ ਇੱਕ ਸਾਲ ਬਾਅਦ, ਕਿਉਂਕਿ ਸੱਤਾ 'ਚ ਫੇਰ ਇਹ ਰਹਿਣਗੇ, ਉਦੋਂ ਇਹਨਾਂ ਨੂੰ ਸਵਾਲ ਕੀਤੇ ਜਾਣੇ ਚਾਹੀਦੇ ਆ ਕਿ ਉਹ ਮੋਰਚਾ ਪੱਟੇ ਜਾਣ ਤੋਂ ਬਾਅਦ ਵਪਾਰ ਦੀ ਗਰੋਥ ਰੇਟ ਕਿੱਥੇ ਹੋਈ ਆ, ਬੇਰੁਜ਼ਗਾਰੀ ਦਰ ਕਿੰਨੀ ਘਟੀ ਆ, ਪੰਜਾਬ ਦੀ ਪਰ ਕੈਪੀਟਾ 'ਚ ਕਿੰਨਾ ਸੁਧਾਰ ਆਇਆ, GDP ਦੀ ਗਰੋਥ ਰੇਟ ਕੀ ਆ, ਕਰਜ਼ਾ ਕਿੰਨਾ ਘਟਿਆ, ਜੋ ਸਾਡਾ ਅਨੁਪਾਤ ਖਰਚਾ ਤੇ ਬਜਟ ਹੈ ਜਿਹੜਾ ਸਾਡੇ ਕੋਲ ਪ੍ਰਾਪਤੀਆਂ ਤੇ ਖਰਚਾ, ਉਹਨਾਂ ਖੱਪਿਆਂ ਨੂੰ ਕਿੰਨਾ ਕੁ ਪੂਰਿਆ ਗਿਆ, ਇਹ ਸਾਰਾ ਆਪਾਂ ਇਹਨਾਂ ਦਾ ਐਨਾਲਿਸਿਸ ਸਾਲ ਬਾਅਦ ਫੇਰ ਕਰ ਲਾਂਗੇ ਕਿ ਤੁਸੀਂ ਕਿੱਥੇ ਖਲੋਤੇ ਜੇ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ। ਕਿੰਨਾ ਕੁ ਪੂਰਿਆ ਗਿਆ, ਬਿਲਕੁਲ। ਜੀ। ਹੂੰ।
ਬਾਕੀ ਇਹ ਗੱਲਾਂ ਜਿਹੜੀਆਂ ਕਰਦੇ ਆ, ਉਹ ਗੱਲਾਂ ਕਰਦੇ ਕਿਹੜੀਆਂ, ਇਹ ਮਤਲਬ ਕਿ ਕਿਹੜੀਆਂ ਗੱਲਾਂ ਵਾਲਾ ਹਿਸਾਬ ਕਿਤਾਬ ਆ ਬਈ, ਹੋਰ ਕੁਛ ਨਹੀਂ ਹੈਗਾ ਬਈ।
ਜੀ। ਹੂੰ।
ਕਦੇ ਜਾ ਕੇ ਕਹਿ ਦਿੰਦੇ ਨੇ ਕਿ ਜੀ ਵੇਖੋ ਇਹਨਾਂ ਦੀ ਤਾਂ ਹੋਰ ਮੈਂ ਤੁਹਾਨੂੰ ਦੱਸਦਾ ਕਿ ਇੱਕ ਥਾਂ ਤੇ ਥੋੜੀ ਕੋਈ ਫਜ਼ੀਹਤ ਹੋਈ ਆ।
ਹੂੰ।
ਉੱਥੇ ਜਾ ਕੇ ਸੁਪਰੀਮ ਕੋਰਟ 'ਚ ਇਹ ਖਲੋ ਗਏ ਨੇ, ਕਹਿੰਦੇ ਜੀ ਮਜੀਠੀਏ ਦੀ ਜ਼ਮਾਨਤ ਰੱਦ ਕਰੋ।
ਜੀ। ਹੂੰ।
ਅੱਛਾ, ਮਜੀਠੀਏ ਦੀ ਜ਼ਮਾਨਤ ਰੱਦ ਕਰਾਉਣ ਵਾਸਤੇ ਤੇ ਚਲੇ ਗਏ, ਤੇ ਜਿਹੜੇ ਤੁਹਾਡੇ ਦੋ ਆਏ ਨੇ ਅੰਦਰੋਂ, ਉਹ ਵੀ ਤੇ ਜ਼ਮਾਨਤਾਂ ਤੇ ਆਏ ਨੇ, ਜਿਨ੍ਹਾਂ ਨੂੰ ਕਰਪਸ਼ਨ ਦੇ ਕੇਸ ਦੇ ਵਿੱਚ ਤੁਸੀਂ ਆਪ ਅੰਦਰ ਸੁੱਟਿਆ ਸੀ, ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਉਣ ਵਾਸਤੇ ਕਿੱਥੇ ਗਏ ਜੇ?
ਜੀ। ਜੀ। ਤੇ ਫਿਰ ਵੇਖੋ ਸਾਰਾ ਕੁਝ ਬਦਲਦਾ ਕਿਵੇਂ।
ਤੇ ਫਿਰ ਉਸ ਤੋਂ ਬਾਅਦ ਉੱਥੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਲਿਆਓ ਵਕੀਲ ਲਿਆਓ ਤੁਹਾਡਾ ਪੰਜਾਬ ਸਰਕਾਰ ਦਾ ਕਿੱਥੇ?
ਹੂੰ। ਜੀ।
ਤੇ ਵਕੀਲ ਹੀ ਨਹੀਂ। ਸਾਡੇ ਏਜੀ ਸਾਹਿਬ ਨੂੰ ਉਹ ਝਾੜ ਪਈ ਆ ਉੱਥੇ ਸੁਪਰੀਮ ਕੋਰਟ 'ਚ। ਸਰ ਦੁੱਖ ਹੁੰਦਾ ਹੈ ਜਦੋਂ ਮਤਲਬ ਕਿ ਪੰਜਾਬ ਸਰਕਾਰ ਨੂੰ ਝਾੜ ਪੈਂਦੀ ਹੈ ਤਾਂ ਮਤਲਬ ਕਿ ਅਸੀਂ ਵੀ ਵਿੱਚ ਆ ਨਾ, ਸਰਕਾਰ ਸਾਡੀ ਆ।
ਹੂੰ। ਜੀ, ਇਹ ਤੇ ਹੈ ਬਿਲਕੁਲ।
ਸੁਪਰੀਮ ਕੋਰਟ ਨੇ ਆਖਿਆ ਤੁਹਾਡਾ ਨਿੱਤ ਦਾ ਡਰਾਮਾ ਹੈ, ਤੁਹਾਡਾ ਰੋਜ਼ ਦਿਨ ਦਾ ਡਰਾਮਾ ਬਣ ਗਿਆ।
ਹੂੰ।
ਅਸੀਂ ਚਾਹੇ ਸਿਵਲ ਕੇਸ ਸੁਣਨੇ ਹੋਣ, ਚਾਹੇ ਇਸ ਤਰ੍ਹਾਂ ਦੇ ਕੇਸ ਸੁਣਨੇ ਹੋਣ, ਤੁਹਾਡੇ ਬੰਦੇ ਬੌੜਦੇ ਨੇ,
ਜੀ। ਹੂੰ।
ਗੱਲ ਨਹੀਂ ਆ ਰਹੀ ਸੀਗੀ ਜਨਾਬ। ਇਹੋ ਜਿਹੀ ਹਾਲਤ ਹੈ, ਇਹੋ ਜਿਹੀ ਹਾਲਤ ਹੋਈ ਪਈ ਆ।
ਜੀ। ਹੂੰ।
ਸੋ ਮਤਲਬ ਕਿ ਇਹਨਾਂ ਦੀਆਂ ਹੁਣ ਗੱਲਾਂ ਗਾਂਹ ਦੀਆਂ ਹੀ ਆ। ਜਿਸ ਕਿਸਾਨੀ ਦੇ ਸਿਰ ਤੇ ਬਈ ਉਡਾਰ ਹੋਏ ਸੀਗੇ, ਉਹ ਉਡੰਤ ਹੋ ਕੇ ਤੁਹਾਨੂੰ ਪਤਾ ਹੀ ਹੈ ਨਾ, ਫਿਰ ਤੂੰ ਕੌਣ ਤੇ ਮੈਂ ਕੌਣ।
ਜੀ। ਹੂੰ।
ਉਹ ਗੱਲ ਇਹ ਆ ਕਿ ਆਂਹਦੇ ਹੁੰਦੇ ਆ ਨਾ, ਇੱਕ ਨਾ ਪੰਜਾਬੀ ਚ ਕਹਾਵਤ ਆ ਬੜੀ ਖੂਬਸੂਰਤ, ਕੋਠਾ ਉਸਰਿਆ ਤੇ ਤਰਖਾਣ ਵਿਸਰਿਆ।
ਹੂੰ। ਸੱਚਮੁੱਚ ਆਈ ਪੌੜੀ ਦਾ ਪਹਿਲਾ ਟੰਬਾ ਛੇਤੀ ਭੁੱਲ ਜਾਂਦੇ ਹਾਂ।
ਜਦੋਂ ਬਸ ਕੋਠਾ ਉਸਰ ਗਿਆ ਤੇ ਤਰਖਾਣ ਵੀ ਵਿਸਰ ਗਿਆ।
ਹੂੰ।
ਹੁਣ ਆਪਾਂ ਮਿਸਤਰੀ ਕਹਿ ਦਿੰਦੇ ਅੱਜ ਦੀ ਭਾਸ਼ਾ 'ਚ ਰਾਜ ਮਿਸਤਰੀ, ਪੁਰਾਣੇ ਸਮਿਆਂ 'ਚ ਇਹ ਤਰਖਾਣ ਹੀ ਕੱਚੇ ਕੋਠੇ ਬਣਾ ਦਿੰਦੇ ਹੁੰਦੇ ਸੀ।
ਜੀ ਜੀ ਜੀ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਇਹ ਮਤਲਬ ਕਿ ਥੋੜੇ ਬਦਲ ਗਏ। ਤੇਰੀ ਬਦਲੀ ਹੋਈ ਅੱਖ ਨਾ ਪਛਾਣੀਏ, ਇੰਨੇ ਅਣਜਾਣ ਵੀ ਨਹੀਂ।
ਹੂੰ।
ਉਹ ਪਤਾ ਹੀ ਲੱਗਦਾ ਪਿਆ ਕਿ ਹੁਣ ਬਦਲ ਗਏ। ਇਹਨਾਂ ਨੂੰ ਜੱਟਾਂ ਨੇ ਬਹੁਤ ਵੋਟ ਪਾਈ ਸੀਗੀ ਪਹਿਲਾਂ, 4 MP ਜਿਤਾਏ, ਆਪੋਜੀਸ਼ਨ 'ਚ ਭੇਜਿਆ, ਬਹੁਤ ਵੋਟ ਪਾਈ ਆ।
ਬਿਲਕੁਲ।
ਹੁਣ ਵੋਟਾਂ ਦੀ ਕੀਮਤ ਅਦਾ ਕਰ ਰਹੇ ਆ। ਤੇਰੀ ਮੁਹੱਬਤ ਕੀ ਕੀਮਤ ਅਦਾ ਹਮ ਕਰੇਂਗੇ ਬਸ।
ਇਹ ਸਿਲਾ ਮਿਲਾ ਹੈ ਮੁਝਕੋ ਹੈ।
ਹਾਂ ਜੀ, ਹਾਂ ਜੀ, ਹਾਂ ਜੀ।
ਜੀ, ਖੈਰ ਸਿਲਾ ਇਹਨਾਂ ਨੂੰ ਵੀ ਮਿਲ ਰਿਹਾ, ਥਾਂ ਥਾਂ ਤੇ ਪੁਤਲੇ ਸਾੜੇ ਜਾ ਰਹੇ ਆ, ਜਗ੍ਹਾ ਜਗ੍ਹਾ ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ।
ये सिला मिला है मुझे तेरी दोस्ती के पीछे कि हजारों गम लगे हैं मेरी ज़िंदगी के पीछे।
ਬਿਲਕੁਲ ਬਿਲਕੁਲ ਬਿਲਕੁਲ, ਮਾਨ ਸਾਹਿਬ ਦਾ ਗੀਤ ਹੈ ਜੀ। ਜੀਬੀ ਜੀ ਕਹਿ ਰਹੇ ਨੇ ਕਿ ਖੂਫੀਆ ਰਿਪੋਰਟ ਆਈ ਲੰਡਨੋਂ, ਕਹਿੰਦੇ ਹਰਿਆਣੇ ਨੂੰ ਫਿਕਰ ਹੋਣੀ ਚਾਹੀਦੀ ਸੀ, ਪੰਜਾਬ ਸਰਕਾਰ ਨੂੰ ਕਾਹਦੀ ਫਿਕਰ ਸੀ। ਖੈਰ ਸਾਰੇ ਦੋਸਤਾਂ ਦਾ ਜਿਹੜੇ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ।
ਇਹਨਾਂ ਨੂੰ ਇਹ ਫਿਕਰ ਹੈ ਕਿ ਦੂਜਿਆਂ ਨੂੰ ਕੋਈ ਫਿਕਰ ਨਾ ਰਵੇ, ਅਸੀਂ ਸਾਰੇ ਫਿਕਰ ਆਪਦੀ ਝੋਲੀ 'ਚ ਪਵਾ ਲਈਏ।
ਜੀ ਜੀ ਜੀ। ਲੋ ਜੀ, ਬੱਲੀ ਸਾਹਿਬ ਕਹਿ ਰਹੇ ਨੇ ਕਿ ਇਸ ਵਾਰ ਚੰਨੀ ਨੂੰ ਮੌਕਾ ਦੇਣਾ ਚਾਹੀਦਾ, ਪਰ ਚੰਨੀ ਸਾਹਿਬ ਨੂੰ ਵੀ ਮੌਕਾ ਮਿਲਿਆ ਸੀ। ਕਹਿੰਦੇ ਵਿੱਕੀ ਜੀ ਕਹਿ ਰਹੇ ਨੇ ਕਿ ਕੋਈ ਨਾ ਤੁਸੀਂ ਤਿਆਰ ਰਹੋ, ਯੂ ਟਰਨ ਵੱਜਣ ਵਾਲਾ ਹੀ ਹੈ। ਸਰਕਾਰ ਨੂੰ ਆਪ ਨੂੰ ਕੁਝ ਸਮਝ ਨਹੀਂ ਲੱਗ ਰਹੀ, ਕਹਿੰਦੇ ਕਿੱਧਰ ਨੂੰ ਜਾਣਾ ਚਾਹੀਦਾ। ਸੁੱਖ ਮੈਂਬਰ ਜੀ ਕਹਿ ਰਹੇ ਨੇ।